ਸਿਆਣੇ ਨਾ ਸੱਚ ਹੀ ਕਹਿੰਦੇ ਆ ਕਿ ਗੁਰੂ ਘਰ ਕੋਈ ਚੀਜ਼ ਦੇ ਕੇ ਨਾ ਹੰਕਾਰ ਨਹੀਂ ਕਰੀਦਾ, ਪਰ ਆਪਾਂ ਕਿੱਥੇ ਟਲਦੇ ਆ। ਇੱਕ ਪੱਖਾ ਚੜ੍ਹਾ ਕੇ ਗੁਰੂ ਘਰ ਤੇ ਉਹਦੇ ਵੀ ਫਰਾਂ ਤੇ ਆਪਾਂ ਆਪਦਾ ਨਾਮ ਲਿਖਿਆ ਹੁੰਦਾ। ਇਸੇ ਤਰ੍ਹਾਂ ਇੱਕ ਨਾ ਵਣਜਾਰੇ ਸਿੱਖ ਨੇ ਜਿਹੜਾ ਨਗੀਨਾ ਭੇਟ ਕੀਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ, ਤੇ ਉਹਦਾ ਵਣਜਾਰੇ ਸਿੱਖ ਦਾ ਗੁਰੂ ਜੀ ਨੇ ਕਿਵੇਂ ਹੰਕਾਰ ਤੋੜਿਆ, ਉਹ ਜਾਣਦੇ ਆ। ਜਿਹੜੇ ਵੀ ਵੀਰ ਆਪਣੇ ਪੇਜ ਤੇ ਜਾਂ ਫੇਸਬੁੱਕ ਪੇਜ ਤੇ ਜਾਂ YouTube ਤੇ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਜੇ। ਤੇ ਇਹ ਗੁਰਦੁਆਰਾ ਜੀ ਸੰਗਤ ਜੀ ਨਗੀਨਾ ਘਾਟ, ਇਹ ਗੁਰਦੁਆਰਾ ਜਿਹੜਾ ਹੈ ਸੱਚਖੰਡ ਸ਼੍ਰੀ ਹਜੂਰ ਸਾਹਿਬ ਦੇ nanded ਵਿਖੇ ਸਥਿਤ ਆ, ਮਹਾਰਾਸ਼ਟਰ ਵਿਖੇ। ਤੇ ਜਿਹੜਾ ਗੁਰਦੁਆਰਾ ਬਾਬਾ ਨਿਧਾਨ ਸਿੰਘ ਦਾ ਲੰਗਰ ਸਾਹਿਬ ਗੁਰਦੁਆਰਾ, ਉੱਥੋਂ ਦੀ ਬੈਕ ਸਾਈਡ ਤੇ ਹੀ ਇਹ ਗੋਦਾਵਰੀ ਦੇ ਕੰਢੇ ਤੇ ਸਥਿਤ ਆ। ਤੇ ਇਸ ਗੁਰਦੁਆਰੇ ਦਾ ਜਿਹੜਾ ਇਤਿਹਾਸ ਆ, ਕੋਈ ਨਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਇੱਥੇ ਬੈਠੇ ਸੀ ਦੀਵਾਨ ਲਾ ਕੇ, ਤਾਂ ਇੱਕ ਵਣਜਾਰਾ ਸਿੱਖ ਉਹਨਾਂ ਵਾਸਤੇ ਇੱਕ ਕੀਮਤੀ ਨਗੀਨਾ ਭੇਟ ਕਰਨ ਵਾਸਤੇ ਲੈ ਕੇ ਆਇਆ। ਤੇ ਉਹਦੇ ਮਨ 'ਚ ਹੰਕਾਰ ਸੀ ਕਿ ਗੁਰੂ ਜੀ ਨੇ ਇਹ ਕੀਮਤੀ ਨਗੀਨਾ ਅੱਜ ਤੱਕ ਵੇਖਿਆ ਨਹੀਂ ਹੋਣਾ ਜਿਹੜਾ ਮੈਂ ਗੁਰੂ ਜੀ ਨੂੰ ਭੇਟ ਕਰਨਾ। ਤੇ ਗੁਰੂ ਜੀ ਨੇ ਨਾ ਉਹ ਨਗੀਨਾ ਜਿਹੜਾ ਜਿਹੜਾ ਨਾਲ ਵਗਦੀ ਗੋਦਾਵਰੀ ਸੀ ਇਹਦੇ ਵਿੱਚ ਸੁੱਟ ਦਿੱਤਾ। ਤੇ ਸਿੱਖ ਨੂੰ ਨਾ, ਵਣਜਾਰੇ ਸਿੱਖ ਨੂੰ ਇਸ ਗੱਲ ਦਾ ਗੁੱਸਾ ਵੀ ਆਇਆ ਕਿ ਗੁਰੂ ਜੀ ਨੇ ਕਿੱਡਾ ਕੀਮਤੀ ਜਿਹੜਾ ਨਗੀਨਾ ਹੈ ਉਹ ਜਿਹੜਾ ਗੋਦਾਵਰੀ ਦੇ ਵਿੱਚ ਸੁੱਟ ਦਿੱਤਾ ਹੈ। ਤੇ ਵਣਜਾਰੇ ਸਿੱਖ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਐਡਾ ਕੀਮਤੀ ਨਗੀਨਾ ਜਿਹੜਾ ਇਹ ਵਣ ਗੋਦਾਵਰੀ ਦੇ ਵਿੱਚ ਕਿਉਂ ਸੁੱਟਿਆ ਹੈ? ਤੇ ਗੁਰੂ ਜੀ ਨੇ ਕਿਹਾ ਕਿ ਤੁਸੀਂ ਗੋਦਾਵਰੀ ਦੇ ਵਿੱਚੋਂ ਲੱਭ ਕੇ ਲੈ ਆਓ। ਤੇ ਜਦੋਂ ਜਿਹੜਾ ਵਣਜਾਰਾ ਸਿੱਖ ਸੀ ਉਹ ਗੋਦਾਵਰੀ ਦੇ ਵਿੱਚੋਂ ਨਗੀਨਾ ਲੱਭਣ ਗਿਆ, ਤਾਂ ਉਸ ਨੂੰ ਇੱਕ ਗੋਦਾਵਰੀ ਦੇ ਵਿੱਚ ਹੀਰੇ ਜਾਵਰਤ ਨਗੀਨੇ ਹੀਰਿਆਂ ਦੇ ਦਰਸ਼ਨ ਹੋਏ। ਤਾਂ ਉਹਨਾਂ ਨੇ ਆਪ ਦਾ ਜਿਹੜਾ ਨਗੀਨਾ ਉਹਨਾਂ ਤੋਂ ਪਛਾਣਿਆ ਹੀ ਨਹੀਂ ਗਿਆ, ਤੇ ਉਹ ਗੁਰੂ ਜੀ ਦੇ ਚਰਨੀ ਜਿਹੜਾ ਡਿੱਗ ਪਿਆ ਤੇ ਗੁਰੂ ਜੀ ਤੋਂ ਮਾਫੀ ਮੰਗੀ ਕਿ ਜਿਹੜਾ ਮੇਰੇ ਮਨ ਦੇ ਵਿੱਚ ਹੰਕਾਰ ਸੀ ਨਾ, ਉਹ ਮੇਰਾ ਦੂਰ ਹੋ ਗਿਆ। ਤੇ ਗੁਰੂ ਜੀ ਨੇ ਇਸ ਜਗ੍ਹਾ ਤੇ ਬੈਠ ਕੇ ਫਿਰ ਤੀਰ ਚਲਾ ਕੇ ਤੇ ਜਿਹੜਾ ਸੱਚਖੰਡ ਸ਼੍ਰੀ ਹਜੂਰ ਸਾਹਿਬ ਦਾ ਗੁਰਦੁਆਰਾ ਹੈ ਉਹ ਸਥਾਨ ਨੂੰ ਪ੍ਰਗਟ ਕੀਤਾ ਸੀਗਾ। ਤੇ ਜਿੱਥੇ ਅੱਜ ਗੁਰਦੁਆਰਾ ਸੱਚਖੰਡ ਬਣਿਆ ਹੋਇਆ ਹੈ, ਉਸ ਜਗ੍ਹਾ ਨੂੰ ਗੁਰੂ ਜੀ ਨੇ ਇਸ ਜਗ੍ਹਾ ਤੋਂ ਤੀਰ ਛੱਡ ਕੇ ਚਲਾ ਕੇ ਸਤਯੁਗੀ ਤਪ ਸਥਾਨ ਜਿਹੜਾ ਉਹ ਪ੍ਰਗਟ ਕੀਤਾ ਸੀਗਾ। ਤੇ ਸੰਗਤ ਜੀ, ਜੇ ਕੋਈ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ, ਕਮੈਂਟ, ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ। ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਜੋ ਵੀ ਆਪਾਂ ਤੇਲ ਫੁੱਲ ਜਾਂ ਜੋ ਵੀ ਸੇਵਾ ਚੜਾਉਂਦੇ ਆ, ਉਹਦਾ ਮਾਣ ਨਹੀਂ ਕਰੀਦਾ।